ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਐਸਐਸਪੀ ਸੁਹੇਲ ਮੀਰ ਦੀ ਅਗਵਾਈ ਹੇਠ ਜੰਡਿਆਲਾ ਦੇ ਵਾਲਮੀਕੀ ਚੌਂਕ ਵਿਖੇ ਸੁਨਿਆਰੇ ਦੀ ਦੁਕਾਨ ਤੇ ਫਾਇਰਿੰਗ ਮਾਮਲੇ ਵਿੱਚ ਵੱਡੀ ਕਾਮਯਾਬੀ ਹਾਸਲ ਕੀਤੀ। ਇਸ ਮਾਮਲੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਸਪੀ ਸੁਹੇਲ ਮੀਰ ਨੇ ਦੱਸਿਆ ਕਿ ਪੰਜ ਜਨਵਰੀ ਨੂੰ ਜੰਡਿਆਲਾ ਵਿਖੇ ਸੋਨੂ ਜੁਐਲਰੀ ਦੁਕਾਨ ਦੇ ਬਾਹਰ ਦਿਨ ਦਿਹਾੜੇ ਦੋ ਨਕਾਬਪੋਸ਼ ਨੌਜਵਾਨਾਂ ਨੇ ਮੋਟਰਸਾਈਕਲ ਤੇ ਆਏ ਅਤੇ ਫਾਇਰਿੰਗ ਕਰਕੇ ਮੌਕੇ ਤੋਂ ਫਰਾਰ ਹੋ ਗਏ। ਜਾਂਚ ਕਰਨ ਤੋਂ ਬਾਅਦ ਪੁਲਿਸ ਨੇ ਪਹਿਲਾਂ ਤਰਨਤਾਰਨ ਦੇ ਰਹਿਣ ਵਾਲੇ ਕਾਵਿਸ਼ ਅਤੇ ਮਹਿਰਵੀਰ ਨੂੰ ਗ੍ਰਿਫਤਾਰ ਕੀਤਾ। ਪੁੱਛਗਿੱਛ ਦੌਰਾਨ ਉਹਨਾਂ ਨੇ ਫਾਇਰਿੰਗ ਦੀ ਰੇਕੀ ਅਤੇ ਮੋਟਰਸਾਈਕਲ ਮੁਹੱਈਆ ਕਰਵਾਉਣ ਦੀ ਗੱਲ ਕਬੂਲ ਕੀਤੀ। ਇਸ ਤੋਂ ਬਾਅਦ ਆਕਾਸ਼ ਦੇਸ਼ਪਾਲ ਉਰਫ ਵਿਸ਼ਾਲਦੀਪ ਦੀ ਮੌਜੂਦਗੀ ਬਾਰੇ ਜਾਣਕਾਰੀ ਮਿਲੀ। ਪੁਲਿਸ ਨੂੰ ਸੂਚਨਾ ਮਿਲਣ ਤੇ ਜਦੋਂ ਸ਼ੱਕੀ ਮੋਟਰਸਾਈਕਲ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਮੁਲਜ਼ਮਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਅਤੇ ਪੁਲਿਸ ਤੇ ਫਾਇਰਿੰਗ ਕਰ ਦਿੱਤੀ। ਜਵਾਬੀ ਕਾਰਵਾਈ ਦੌਰਾਨ ਆਕਾਸ਼ ਦੇਸ਼ਪਾਲ ਦੀ ਲੱਤ 'ਚ ਗੋਲੀ ਲੱਗੀ, ਜਿਸ ਨੂੰ ਤੁਰੰਤ ਹਸਪਤਾਲ ਦਾਖਲ ਕਰਵਾਇਆ ਗਿਆ। ਪੁਲਿਸ ਨੇ ਮੌਕੇ ਤੇ ਤਿੰਨ ਸੌ ਪੰਦਰਾਂ ਬੋਰ ਅਤੇ ਬੱਤੀ ਬੋਰ ਦੇ ਦੋ ਪਿਸਤੌਲ ਅਤੇ ਵਾਰਦਾਤ 'ਚ ਵਰਤੀ ਮੋਟਰਸਾਈਕਲ ਬਰਾਮਦ ਕੀਤੀ ਗਈ। ਉੱਥੇ ਹੀ ਗੱਲਬਾਤ ਕਰਦੇ ਹੋਏ ਐਸਐਸਪੀ ਸੁਹੇਲ ਮੀਰ ਨੇ ਦੱਸਿਆ ਕਿ ਮੁੱਢਲੀ ਜਾਂਚ ਦੇ ਸਾਹਮਣੇ ਆਇਆ ਕਿ ਇਹ ਫਾਇਰਿੰਗ ਪਿੱਛੇ ਨਿੱਜੀ ਭੁਗਤਾਨ ਵਿਵਾਦ ਹੈ, ਜਿਸ ਨੂੰ ਵਿਦੇਸ਼ੀ ਐਂਟੀਟੀ ਵੱਲੋਂ ਅੰਜਾਮ ਦਵਾਇਆ ਗਿਆ ਹੈ। ਜ਼ਖਮੀ ਮੁਲਜ਼ਮ ਆਕਾਸ਼ ਦੇਸ਼ਪਾਲ ਖਿਲਾਫ ਪਹਿਲਾਂ ਵੀ ਸਨੈਚਿੰਗ ਅਤੇ ਹਥਿਆਰਾਂ ਦੇ ਕਈ ਮਾਮਲੇ ਦਰਜ ਹਨ। ਪੁਲਿਸ ਪੁਲਿਸ ਵੱਲੋਂ ਹੋਰ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਇਹ ਪੰਜ ਜਨਵਰੀ ਨੂੰ ਇੱਕ ਵਾਰਦਾਤ ਹੋਈ ਸੀਗੀ ਇੱਥੇ ਬਾਲਮੀਕੀ ਚੌਂਕ ਜੰਡਿਆਲੇ 'ਚ ਪੈਂਦਾ ਹੈ। ਤਾਂ ਉੱਥੇ ਇੱਕ ਜੁਐਲਰੀ ਸ਼ਾਪ ਹੈ ਅ, ਸੋਨੂ ਜਵੈਲਰਸ। ਤਾਂ ਦੁਪਹਿਰੇ ਦੋ ਬੰਦੇ ਆਏ ਅਣਪਛਾਤੇ, ਉਹਨਾਂ ਨੇ ਆਪਣਾ ਮੂੰਹ ਢੱਕਿਆ ਸੀਗਾ, ਮੋਟਰਸਾਈਕਲ ਤੇ ਆ ਕੇ ਦੁਕਾਨ ਦੇ ਬਾਹਰ ਫਾਇਰਿੰਗ ਕਰਤੀ, ਜਿਹਦੇ ਕਰਕੇ ਜਿਹੜਾ ਕਾਂਚ ਸੀਗਾ ਦੁਕਾਨ ਦਾ ਉਹ ਅ, ਟੁੱਟ ਗਿਆ। ਫੋਰਚੂਨੇਟਲੀ ਕੋਈ ਇੰਜਰੀ ਨਹੀਂ ਹੋਈ। ਤਾਂ ਬਟ ਚੂੰਕਿ ਇੱਕ ਬੜੇ ਬਾਜ਼ਾਰ 'ਚ ਫਾਇਰਿੰਗ ਹੋਈ ਤਾਂ it was a serious thing ਔਰ ਥੋੜਾ ਉੱਥੇ ਲੋਕਾਂ ਦੇ ਵਿੱਚ ਦਹਿਸ਼ਤ ਔਰ ਸਹਿਮ ਦਾ ਮਾਹੌਲ ਪੈਦਾ ਹੋ ਗਿਆ ਸੀਗਾ। ਤਾਂ ਇਹਦਾ ਸੰਗਿਆਨ ਲੈਂਦੇ ਹੋਏ ਅਸੀਂ ਅ, ਤੁਰੰਤ F I R number ਸੱਤ under sections ਇੱਕ ਸੌ ਨੌਂ B N S, attempt to murder ਔਰ ਆਰਮਸ ਐਕਟ ਦੇ ਤਹਿਤ ਅਸੀਂ ਪਰਚਾ ਦਰਜ ਕਰ ਲਿਆ। ਤਾਂ ਉਸ ਤੋਂ ਬਾਅਦ ਅ, ਇਹਨੂੰ ਸੀਰੀਅਸਲੀ ਲੈਂਦੇ ਹੋਏ ਅਸੀਂ ਵੱਖ-ਵੱਖ ਟੀਮਾਂ ਬਣਾਈਆਂ। ਇਹਦੇ ਵਿੱਚ ਸਾਡੇ ਡੀਐਸਪੀ ਡੀ ਸਾਹਿਬ, ਡੀਐਸਪੀ ਜੰਡਿਆਲਾ, ਐਸਐਚਓ ਜੰਡਿਆਲਾ, ਇੰਚਾਰਜ ਸੀਆਈਏ, ਇਹ ਸਾਰੇ ਜੁਟ ਗਏ। ਤਾਂ ਇਹਨਾਂ ਨੇ ਕਾਫੀ ਮਸ਼ੱਕਤ ਕਰਤੀ। ਤਾਂ ਦੋ ਤਿੰਨ ਦਿਨਾਂ ਦੇ ਵਿੱਚ ਜਿਹੜੇ ਇਹਦੇ ਚ ਬੰਦੇ ਇਨਵੋਲਵ ਸੀਗੇ, ਉਹਨਾਂ ਨੂੰ ਟਰੇਸ ਕਰ ਲਿਆ ਕੇਸ ਨੂੰ ਔਰ ਉਹਨਾਂ ਨੂੰ ਆਇਡੈਂਟੀਫਾਈ ਕਰ ਲਿਆ। ਫਿਰ ਉਹਦੀ ਨਿਸ਼ਾਨਦੇਹੀ ਤੇ ਇਹਦੇ ਵਿੱਚ ਦੋ ਅ, ਜਿਹੜੇ ਅ, ਮੁਲਜ਼ਮ ਹੈਗੇ ਨੇ, ਇੱਕ ਕਾਵਿਸ਼ ਹੈ, ਇੱਕ ਮਹਿਰਬੀਰ ਹੈ, ਇਹ ਦੋਨੋਂ ਤਰਨਤਾਰਨ ਦੇ ਹੈਗੇ ਨੇ, ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਫਿਰ ਜਦੋਂ ਅ, ਇਹਨਾਂ ਕੋਲੋਂ ਪੁੱਛ ਪੜਤਾਲ ਕੀਤੀ ਗਈ ਤਾਂ ਇਹ ਮੰਨ ਗਏ। ਬੇਸਿਕਲੀ ਇਹਨਾਂ ਨੇ ਉਸ ਦਿਨ ਰੇਕੀ ਅ, ਕੀਤੀ ਸੀਗੀ, ਇੱਕ ਐਕਟਿਵਾ ਮੋਟਰਸਾਈਕਲ ਤੇ ਆਏ ਸੀਗੇ, ਜਿਹੜੀ ਅਸੀਂ ਬਰਾਮਦ ਕਰ ਲਈ ਹੈ। ਫਿਰ ਅਗਾਂਹ ਪੁੱਛਗਿੱਛ ਦੇ ਦੌਰਾਨ ਇਹ ਮੰਨੇ ਕਿ ਇਹਦੇ ਵਿੱਚ ਜਿਹੜਾ ਸ਼ੂਟਿੰਗ ਮੋਡਿਊਲ ਸੀਗਾ, ਜਿਹੜੇ ਬੰਦੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀਗੀ, ਉਹਨਾਂ ਦੇ ਨਾਮ ਇੱਕ ਦਾ ਆਕਾਸ਼ ਤੇਜਪਾਲ, ਦੂਜੇ ਦਾ ਨਾਮ ਵਿਸ਼ਾਲਦੀਪ ਸੀਗਾ। ਇਹ ਵੀ ਦੋਵੇਂ ਤਰਨਤਾਰਨ ਦੇ ਅ, ਰਹਿਣ ਵਾਲੇ ਹੈਗੇ ਨੇ। ਤਾਂ ਇਹਨਾਂ ਨੇ ਇਹ ਵੀ ਜ਼ਾਹਿਰ ਕਰਤਾ ਕਿ ਚੂੰਕਿ ਇਹਨਾਂ ਦੇ ਸਾਥੀ ਹੈ ਕਿ ਇਸ ਏਰੀਏ ਦੇ ਵਿੱਚ ਇਹ ਜਾ ਰਹੇ ਨੇ, ਇਹਨਾਂ ਦੀ ਮੂਵਮੈਂਟ, ਪ੍ਰੋਬੇਬਲ ਮੂਵਮੈਂਟ ਇਸ ਏਰੀਏ ਦੇ ਵਿੱਚ ਹੈ। ਤਾਂ ਉਸ ਸੂਚਨਾ ਤੇ ਆਧਾਰ ਤੇ ਡੀਐਸਪੀ ਜੰਡਿਆਲਾ ਅ, ਔਰ ਐਸਐਚਓ ਜੰਡਿਆਲੇ ਨੇ ਇੱਥੇ ਏਰੀਆ ਦੇ ਵਿੱਚ ਨਾਕਾਬੰਦੀ ਕਰਤੀ। ਉਸ ਤੋਂ ਬਾਅਦ ਇੱਕ ਸਸਪੀਸ਼ੀਅਸ ਮੋਟਰਸਾਈਕਲ ਕੀ ਮੂਵਮੈਂਟ ਇੱਥੇ ਹੁੰਦੀ ਹੈ ਇਸ ਏਰੀਏ ਦੇ ਵਿੱਚ, ਤਾਂ ਉਹਨੂੰ ਸਿਗਨਲ ਕੀਤਾ ਅ, ਸੀਗਾ to stop the motorcycle, but ਉਹ ਭੱਜਣ ਦੀ ਕੋਸ਼ਿਸ਼ ਕਰਦੇ ਹੋਏ ਉਹਨਾਂ ਦਾ ਜਿਹੜਾ ਮੋਟਰਸਾਈਕਲ ਹੈ ਇੰਬੈਲੈਂਸ ਹੋ ਕੇ ਡਿੱਗ ਪਿਆ। ਤਾਂ ਫਿਰ ਉਹਨਾਂ ਨੇ ਅ, ਅਸਲਾ ਕੱਢ ਕੇ ਪੁਲਿਸ ਦੇ ਉੱਤੇ ਫਾਇਰਿੰਗ ਕੀਤੀ। ਤਾਂ ਇਨ ਰਿਟੈਲੀਏਟਰੀ ਫਾਇਰਿੰਗ you ਮਤਲਬ ਗ੍ਰੇਡਡ ਯੂਜ਼ ਆਫ ਫੋਰਸ ਨੂੰ ਮੱਦੇਨਜ਼ਰ ਰੱਖਦੇ ਹੋਏ, ਤਾਂ ਇੱਕ ਇਹਦੇ ਵਿੱਚ ਜਿਹੜਾ ਇੱਕ ਮੁਲਜ਼ਮ ਹੈ ਆਕਾਸ਼ ਤੇਜਪਾਲ, ਉਹਦੀ ਲੱਤ ਦੇ ਵਿੱਚ ਗੋਲੀ ਲੱਗੀ ਹੈ। ਤਾਂ ਤੁਰੰਤ ਫਿਰ ਪੁਲਿਸ ਨੇ ਉਹਨੂੰ ਹਸਪਤਾਲ ਖੜਾਇਆ, ਤਾਂ ਉੱਥੇ ਹਜੇ ਉਹ ਸਟੇਬਲ ਹੈ। ਤਾਂ ਸਾਨੂੰ ਅ, ਇਹਦੇ ਵਿੱਚ ਦੋ ਵੈਪਨਸ ਦੀ ਰਿਕਵਰੀ ਹੋਈ ਹੈ, ਇੱਕ ਤੀਹ ਬੋਰ ਦਾ ਪਿਸਟਲ, ਇੱਕ ਬੱਤੀ ਬੋਰ ਦਾ ਪਿਸਟਲ ਸਾਨੂੰ ਮਿਲਿਆ ਹੈ। ਤਾਂ ਇਵਨ ਜਿਹੜਾ ਵਾਰਦਾਤ ਵੇਲੇ ਇਹਨਾਂ ਨੇ ਮੋਟਰਸਾਈਕਲ ਯੂਜ਼ ਕਰ ਲਿਆ, ਉਹ ਵੀ ਸਾਨੂੰ ਹੁਣ ਇੱਥੇ ਰਿਕਵਰ ਹੋਇਆ ਹੈ। ਤਾਂ ਇਹਦੇ ਵਿੱਚ ਬੇਸਿਕਲੀ ਜਿਹੜੇ ਪਹਿਲਾਂ ਅਸੀਂ ਦੋ ਮੁਲਜ਼ਮ ਫੜੇ ਸੀਗੇ, ਉਹਨਾਂ ਦੀ ਪੁੱਛਗਿੱਛ ਦੇ ਵਿੱਚ ਵੀ ਇਹ ਗੱਲ ਸਾਹਮਣੇ ਆਈ ਸੀਗੀ ਕਿ ਆ ਜਿਹੜਾ ਇਨਸੀਡੈਂਟ ਹੋਇਆ ਹੈ, ਇਹ ਇਹਦਾ ਕੋਈ ਨਿੱਜੀ ਤੌਰ ਤੇ ਕੋਈ ਪੇਮੈਂਟ ਦਾ ਇਸ਼ੂ ਸੀਗਾ, ਜਿਹੜਾ ਜੁਐਲਰ ਹੈ, ਤਾਂ ਉਹਦੇ ਕਰਕੇ ਇੱਕ ਫੋਰਨ ਬੇਸਡ ਐਂਟੀਟੀ ਹੈ, ਉਹਨੇ ਅ, ਇਹ ਫਾਇਰਿੰਗ ਕਰਾਈ ਸੀਗੀ।
ਇਹਨਾਂ ਦਾ ਕੋਈ ਗੈਂਗਸਟਰ ਨਾਲ ਕੋਈ ਸੰਬੰਧ ਹੈਗਾ ਜੀ?
ਇਹਨਾਂ ਦਾ ਗੈਂਗਸਟਰਸ ਜਿਹੜਾ ਇਹ ਅ, ਆਕਾਸ਼ ਤੇਜਪਾਲ ਹੈ, ਤਾਂ ਇਹਦੇ ਬਰਖਲਾਫ ਜ਼ਰੂਰ ਅ, ਪੁਰਾਣੇ ਪਰਚੇ ਦਰਜ ਹੈ। ਤਾਂ ਚਾਰ ਪੰਜ ਮੁਕੱਦਮੇ ਪੁਰਾਣੇ ਦਰਜ ਹੈ। ਉਹ 'ਚ ਸਨੈਚਿੰਗ ਔਰ ਬੰਦੂਕ ਦੀ ਨੋਕ ਦੇ ਉੱਤੇ ਜਿਸ ਤਰ੍ਹਾਂ ਸਨੈਚਿੰਗ, ਛੀਨਾ ਝਪਟੀ ਹੁੰਦੀ ਹੈ, ਉਸ ਤਰ੍ਹਾਂ ਦੇ ਚਾਰ ਪੰਜ ਮੁਕੱਦਮੇ ਦਰਜ ਹੈ।
ਟੋਟਲ ਕਿੰਨੇ ਫਾਇਰ ਕੀਤੇ ਗਏ ਇਹਨਾਂ ਵੱਲੋਂ?
ਸਰ, ਪੁਲਿਸ ਤੇ ਗੋਲੀ ਜਦੋਂ ਚੱਲੀ, ਪੁਲਿਸ ਵਾਲਿਆਂ ਨੇ ਪੁਲਿਸ ਮੁਲਾਜ਼ਮਾਂ ਨੂੰ ਬਚਾਇਆ ਜੀ, ਪੁਲਿਸ ਵਾਲਿਆਂ ਨੂੰ ਵੀ ਕੋਈ ਇੰਜਰੀ ਹੋਈ?
ਨਹੀਂ, ਫਾਰਚੂਨੇਟਲੀ ਪੁਲਿਸ ਮੁਲਾਜ਼ਮਾਂ ਦਾ ਅ, ਬਚਾਅ ਹੋਇਆ, ਬਟ ਇਨ ਰਿਟੈਲੀਏਟਰੀ ਫਾਇਰਿੰਗ ਇੱਕ ਜਿਹੜਾ ਫਾਇਰ ਹੈ, ਇਹ ਮੁਲਜ਼ਮ ਨੂੰ ਲੱਗਿਆ।
ਇਹਨਾਂ ਵੱਲੋਂ ਕਿੰਨੇ ਫਾਇਰ ਕੀਤੇ ਗਏ ਮੁੱਲ?
ਉਹ ਪਾਰਟੀ ਤੋਂ ਆਪਾਂ ਲੈ ਲਾਂਗੇ, exactly I don't have the count.
Thank
Thank.